ਕੀ ਤੁਸੀਂ ਸੋਚਿਆ ਕਿ ਜੇਕਰ ਅਸੀਂ ਕਈ ਸਾਲਾਂ ਤੱਕ ਨਾ ਸੋਈਏ ਤਾਂ ਕੀ ਹੋਏਗਾ? ਮੇਰੇ ਖਿਆਲ 'ਚ ਇੱਕ ਸਾਲ ਤੱਕ ਹੀ ਅਸੀਂ ਇਨਸਾਨ ਜੇਕਰ ਕੁਝ ਦਿਨ ਵੀ ਨਾ ਸੋਈਏ ਤਾਂ ਸਾਡਾ ਸਰੀਰ ਤੇ ਦਿਮਾਗ ਚੰਗੇ ਤਰੀਕੇ ਨਾਲ ਕੰਮ ਕਰਨਾ ਬੰਦ ਕਰ ਦੇਗਾ, ਕਿਉਂਕਿ ਸੌਣਾ ਸਾਡੀ ਇੱਕ ਅਹਿਮ ਜ਼ਰੂਰਤ ਹੈ। ਇਸ ਨਾਲ ਸਾਡੇ ਦਿਮਾਗ ਨੂੰ ਦੁਬਾਰਾ ਕੰਮ ਕਰਨ ਦੀ ਤਾਕਤ ਮਿਲਦੀ ਹੈ ਤੇ ਸਾਡਾ ਮਾਨਸਿਕ ਸੰਤੁਲਨ ਬਣਿਆ ਰਹਿੰਦਾ ਹੈ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੇ ਹੀ ਦਿਲਚਸਪ ਤੇ ਹੈਰਾਨ ਕਰ ਦੇਣ ਵਾਲੇ ਇਨਸਾਨ ਦੀ ਕਹਾਣੀ ਸਾਂਝਾ ਕਰਨ ਜਾ ਰਹੀ ਹਾਂ, ਜੋ ਕਦੇ ਨਹੀਂ ਸੌਂਦਾ ਸੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੀ ਆਪਣੀ Jasmeen meenu ਤੇ ਤੁਸੀਂ ਵੇਖ ਰਹੇ ਹੋ azaad tv. ਮੈਂ ਗੱਲ ਕਰ ਰਹੀ ਹਾਂ ਐਲਫਰਡ ਈ ਹੇਰਪਿਨ ਦੀ, ਜਿਸ ਨੂੰ The Man Who Never Slept ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਐਲ ਹੇਰਪਿਨ ਦਾ ਜਨਮ ਇੱਕ ਜਨਵਰੀ ਅਠਾਰਾਂ ਸੌ ਬਾਹਠ ਨੂੰ ਪੈਰਿਸ ਵਿੱਚ ਹੋਇਆ, ਪਰ ਉਸਨੇ ਬਾਕੀ ਜੀਵਨ ਅਮਰੀਕਾ ਦੇ ਸ਼ਹਿਰ ਟ੍ਰੈਂਟਨ ਵਿੱਚ ਬਤੀਤ ਕੀਤਾ। ਉਨੱਤੀ ਫਰਵਰੀ ਉੱਨੀ ਸੌ ਚਾਰ ਨੂੰ ਦਾ ਨਿਊਯਾਰਕ ਟਾਈਮਜ਼ ਦੀ ਇੱਕ ਰਿਪੋਰਟ ਮੁਤਾਬਕ ਐਲ ਹੈਰਪਿਨ, ਜੋ ਫ੍ਰੀ ਹੋਲਡਰ ਵਾਲਟਰ ਫੇਅਰਸ ਦੇ ਵਿੱਚ ਪੰਦਰਾਂ ਸਾਲਾਂ ਤੋਂ ਕੰਮ ਕਰ ਰਿਹਾ ਸੀ, ਨੇ ਦਾਅਵਾ ਕੀਤਾ ਕਿ ਉਸਨੇ ਪਿਛਲੇ ਦਸ ਸਾਲਾਂ ਤੋਂ ਅੱਖ ਨਹੀਂ ਝਪਕਾਈ। ਅਪ੍ਰੈਲ ਉੱਨੀ ਸੌ ਬਾਰਾਂ ਦੀ ਇੱਕ ਹੋਰ ਰਿਪੋਰਟ ਅਨੁਸਾਰ ਤੀਹ ਸਾਲ ਲਗਾਤਾਰ ਨਾ ਸੌਣ ਤੋਂ ਬਾਅਦ ਐਲ ਨੂੰ ਹਲਕੀ ਸੁਸਤੀ ਲੱਗੀ ਤੇ ਉਸ ਨੂੰ ਇਹ ਦੂਰ ਕਰਨ ਲਈ ਸਿਰਫ ਪੰਜ ਮਿੰਟ ਦੀ ਝਪਕੀ ਹੀ ਕਾਫੀ ਸੀ। ਉਸ ਦਾ ਕਹਿਣਾ ਸੀ ਕਿ ਉਹ ਕੰਮ ਤੋਂ ਵਾਪਸ ਆ ਕੇ ਪੜ੍ਹਨ ਬੈਠ ਜਾਂਦਾ ਸੀ ਤੇ ਉਦੋਂ ਤੱਕ ਪੜ੍ਹਦਾ ਰਹਿੰਦਾ ਸੀ ਜਦੋਂ ਤੱਕ ਅਗਲੀ ਸਵੇਰ ਦੁਬਾਰਾ ਕੰਮ ਤੇ ਜਾਣ ਦਾ ਟਾਈਮ ਨਾ ਹੋ ਜਾਂਦਾ। ਜਦੋਂ ਉਸ ਤੋਂ ਨੀਂਦ ਦੀ ਕਮੀ ਬਾਰੇ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਉਸ ਨੂੰ ਕਦੇ ਵੀ ਆਲਸ ਜਾਂ ਥਕਾਵਟ ਮਹਿਸੂਸ ਨਹੀਂ ਹੋਈ, ਬਸ ਉਹ ਲੋੜ ਪੈਣ ਤੇ ਕੁਝ ਸਮਾਂ ਰੈਸਟ ਕਰ ਲੈਂਦਾ ਸੀ। ਉਸ ਦੀ ਇਸ ਹਾਲਤ ਦੀ ਸ਼ੁਰੂਆਤ ਬਾਰੇ ਰਿਪੋਰਟਰਸ ਦੀ ਅਲੱਗ-ਅਲੱਗ ਰਾਏ ਹੈ। ਕੁਝ ਦਾ ਮੰਨਣਾ ਹੈ ਕਿ ਉਸ ਦੀ ਇਹ ਹਾਲਤ ਉਸ ਦੀ ਪਤਨੀ ਦੀ ਮੌਤ ਤੋਂ ਬਾਅਦ ਹੋਈ, ਜਦੋਂ ਕਿ ਕਈਆਂ ਦਾ ਕਹਿਣਾ ਹੈ ਕਿ ਉਸ ਦੀ ਮਾਂ ਬਚਪਨ ਵਿੱਚ ਵੀ ਉਸ ਦੀ ਇਸ ਕੰਡੀਸ਼ਨ ਤੋਂ ਚਿੰਤਤ ਸੀ। ਘਰ ਦੇ ਬਾਕੀ ਮੈਂਬਰ ਜਦੋਂ ਸੌਂ ਜਾਂਦੇ ਸੀ ਤਾਂ ਉਹ ਜਾਗਦਾ ਰਹਿੰਦਾ ਸੀ। ਡਾਕਟਰਾਂ ਦੀ ਟੀਮ ਦੇ ਮੁਤਾਬਕ ਉਹ ਸਿਹਤ ਪੱਖੋਂ ਬਿਲਕੁਲ ਤੰਦਰੁਸਤ ਇਨਸਾਨਾਂ ਵਰਗਾ ਸੀ ਤੇ ਉਸ ਨੂੰ ਨੀਂਦ ਦੀ ਕਮੀ ਕਾਰਨ ਹੋਣ ਵਾਲੀ ਕੋਈ ਵੀ ਤਕਲੀਫ ਜਾਂ ਬਿਮਾਰੀ ਨਹੀਂ ਸੀ। ਉਸ ਦੇ ਘਰ ਦੀ ਜਾਂਚ ਪੜਤਾਲ ਵਿੱਚ ਇੱਕ ਹੋਰ ਹੈਰਾਨੀ ਕਰਨ ਵਾਲੀ ਗੱਲ ਸਾਹਮਣੇ ਆਈ ਕਿ ਉਸ ਦੇ ਘਰ ਵਿੱਚ ਕੋਈ ਬੈੱਡ ਨਹੀਂ ਸੀ, ਕਿਉਂਕਿ ਉਸ ਨੂੰ ਇਸ ਦੀ ਕਦੇ ਲੋੜ ਹੀ ਨਹੀਂ ਪਈ। ਐਲ ਹੇਰਪਿਨ ਦੀ ਮੌਤ ਤਿੰਨ ਜਨਵਰੀ ਉੱਨੀ ਸੌ ਸੰਤਾਲੀ ਨੂੰ ਹੁੰਦੀ ਹੈ ਤੇ ਉਹ ਚੁਰਾਨਵੇਂ ਸਾਲਾਂ ਤੱਕ ਨੀਂਦ ਨਾ ਆਉਣ ਕਰਕੇ ਬਿਨਾਂ ਕਿਸੇ ਤਕਲੀਫ ਤੋਂ ਜਿਉਂਦਾ ਰਿਹਾ, ਜੋ ਕਿ ਨੀਂਦ ਨਾ ਆਉਣ ਦੀ ਬਿਮਾਰੀ ਨਾਲ ਜੂਝਣ ਵਾਲੇ ਹੋਰਾਂ ਇਨਸਾਨਾਂ ਦੇ ਮੁਕਾਬਲੇ ਅਸੰਭਵ ਸੀ, ਕਿਉਂਕਿ ਆਮ ਤੌਰ ਤੇ ਨੀਂਦ ਨਾ ਆਉਣ ਕਰਕੇ ਜਾਂ ਕਹਿ ਲਓ ਇਨਸੋਮਨੀਆ ਤੋਂ ਪ੍ਰਭਾਵਿਤ ਲੋਕਾਂ ਦੀ ਉਮਰ ਇੰਨੀ ਲੰਬੀ ਕਦੇ ਨਹੀਂ ਦੇਖੀ ਗਈ। ਦੋ ਹਜ਼ਾਰ ਸਤਾਰਾਂ ਨੂੰ ਐਲ ਹੇਰਪਿਨ ਦੀ ਜ਼ਿੰਦਗੀ ਤੋਂ ਇਨਸਪਾਇਰ ਹੋ ਕੇ ਅਮਰੀਕਨ ਆਥਰ ਰਾਬਰਟ ਕੁਇਨ ਨੇ ਕਿਤਾਬ ਲਿਖੀ, ਜਿਸ ਦਾ ਟਾਈਟਲ ਹੈ The Man Who Never Slept। ਸੋ ਐਲ ਹੇਰਪਿਨ ਕੁਦਰਤ ਦਾ ਇੱਕ ਅਜਿਹਾ ਕਰਿਸ਼ਮਾ ਸੀ ਜਿਸ ਅੱਗੇ ਮਨੁੱਖੀ ਸਮਝ ਤੇ ਸਾਰੀਆਂ ਡਾਕਟਰੀ ਫਿਲਾਸਫੀਆਂ ਬੇਮਾਇਨੇ ਹੋ ਗਈਆਂ।
ਕੁਦਰਤ ਇਸੇ ਤਰ੍ਹਾਂ ਆਪਣੀਆਂ ਅਸੀਮ ਸੰਭਾਵਨਾਵਾਂ ਦੇ ਸਬੂਤ ਦੇ ਕੇ ਇਨਸਾਨ ਨੂੰ ਹੈਰਾਨ ਕਰਦੀ ਰਹਿੰਦੀ ਹੈ ਤੇ ਉਸ ਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਮਨੁੱਖੀ ਜੀਵਨ ਵਿੱਚ ਕੁਝ ਵੀ ਸੰਭਵ ਹੋ ਸਕਦਾ ਹੈ।